ਮਟਰ ਦੀ ਖੇਤੀ ਬਾਰੇ ਆਮ ਜਾਣਕਾਰੀ। ਮਟਰ ਇੱਕ ਫਲੀਦਾਰ ਸਬਜ਼ੀਆਂ ਵਾਲੀ ਹਰੀ ਫਸਲ ਹੈ ਜੋ ਕਿ ਅਕਤੂਬਰ ਤੋਂ ਅੱਧ ਨਵੰਬਰ ਤੱਕ ਲਗਾਈ ਜਾਂਦੀ ਹੈ। ਇਸ ਦੀ ਬਿਜਾਈ ਦੇ ਸਮੇਂ ਤਾਪਮਾਨ 20 ਤੋਂ 25 ਡਿਗਰੀ ਸੈਲਸੀਅਸ ਹੋਣਾ ਚਾਹੀਦਾ ਹੈ। ਧਿਆਨ ਰੱਖੋ, ਜੇਕਰ ਬਿਜਾਈ ਦੇ ਸਮੇਂ ਤਾਪਮਾਨ 30 ਡਿਗਰੀ ਸੈਲਸੀਅਸ ਤੋਂ ਵੱਧ ਜਾਂਦਾ ਹੈ ਤਾਂ ਮਟਰ ਦੇ ਬੀਜਾਂ ਨੂੰ ਪੁੰਗਰਨ ਵਿੱਚ ਸਮੱਸਿਆ ਆ ਜਾਂਦੀ ਹੈ। ਇਸ ਨੂੰ ਵਧੀਆ ਸੰਚਿਤ ਤੇ ਕਾਲੀ ਮਿੱਟੀ ਵਿੱਚ ਲਗਾਇਆ ਜਾ ਸਕਦਾ ਹੈ। ਮਟਰ ਦੀ ਫਸਲ ਲਈ 35 ਤੋਂ 40 ਕਿਲੋਗ੍ਰਾਮ ਬੀਜ ਪ੍ਰਤੀ ਏਕੜ ਵਿੱਚ ਪਾਇਆ ਜਾਂਦਾ ਹੈ। ਬੀਜਣ ਤੋਂ ਪਹਿਲਾਂ ਬੀਜ ਦਾ ਉਪਚਾਰ ਕਰਨਾ ਵੀ ਜ਼ਰੂਰੀ ਹੈ। ਬੀਜ ਦੀ ਸੋਧ ਲਈ ਉੱਲੀ ਨਾਸ਼ਕ ਦਵਾਈਆਂ ਜਿਵੇਂ ਰੈਕਸਿਲ, ਥੀਰਮ, ਬਾਵਾਸਿਨ 2 ਤੋਂ 3 ਗ੍ਰਾਮ ਪ੍ਰਤੀ ਕਿਲੋ ਬੀਜ ਲਈ ਵਰਤੀਆਂ ਜਾਂਦੀਆਂ ਹਨ। ਮਟਰ ਦੀਆਂ ਕਈ ਕਿਸਮਾਂ ਜਿਵੇਂ AP3, ਅਰਕਲ, ਪੰਜਾਬ 89, ਮਟਰ ਅਗੇਤਾ 6, ਮਟਰ ਅਗੇਤਾ 7। ਇਹਨਾਂ ਕਿਸਮਾਂ ਦਾ ਝਾੜ 35 ਤੋਂ 60 ਕੁਇੰਟਲ ਪ੍ਰਤੀ ਏਕੜ ਹੁੰਦਾ ਹੈ। ਰਸਾਇਣਿਕ ਖਾਦਾਂ। ਫਸਲ ਦਾ ਵਧੀਆ ਝਾੜ ਲੈਣ ਲਈ ਬਿਜਾਈ ਦੇ ਸਮੇਂ 155 ਕਿਲੋ SSP, 45 kilo urea ਖਾਦ ਪ੍ਰਤੀ ਏਕੜ ਵਿੱਚ ਪਾਈ ਜਾਂਦੀ ਹੈ। ਸਿੰਚਾਈ। ਬਿਜਾਈ ਤੋਂ ਤੁਰੰਤ ਬਾਅਦ ਜਾਂ ਅਗਲੇ ਦਿਨ ਫਸਲ ਨੂੰ ਪਹਿਲਾ ਪਾਣੀ ਲਗਾਉਣਾ ਜ਼ਰੂਰੀ ਹੈ। ਦੂਜਾ ਪਾਣੀ 10 ਤੋਂ 12 ਦਿਨਾਂ ਬਾਅਦ ਲਗਾਉਣਾ ਚਾਹੀਦਾ ਹੈ। ਫਸਲ ਦੀ ਕਟਾਈ ਤੱਕ 7 ਤੋਂ 8 ਪਾਣੀ ਲਗਾਏ ਜਾਂਦੇ ਹਨ। ਇਸ ਫਸਲ ਨੂੰ ਲੱਗਣ ਵਾਲੀਆਂ ਬਿਮਾਰੀਆਂ ਜਿਵੇਂ ਕਿ ਚਿੱਟਾ ਰੋਗ, ਕੁੰਗੀ, ਝੁਲਸ ਰੋਗ ਆਦਿ। ਇਹਨਾਂ ਬਿਮਾਰੀਆਂ ਦੀ ਰੋਕਥਾਮ ਲਈ 400 ਗ੍ਰਾਮ ਇੰਡੋਫਿਲ M45 150 litre ਪਾਣੀ ਵਿੱਚ ਮਿਲਾ ਕੇ ਫਸਲ 'ਤੇ ਛਿੜਕਾਅ ਕਰੋ। 10 ਤੋਂ 15 ਦਿਨਾਂ ਦੇ ਵਕਫੇ 'ਤੇ ਇਸ ਦਾ ਛਿੜਕਾਅ ਕਰਦੇ ਰਹੋ। ਫਸਲ ਦੀ ਕਟਾਈ ਦਾ ਸਮਾਂ। ਹਰੇ ਮਟਰ ਦੀ ਫਸਲ 65 ਤੋਂ 70 ਦਿਨਾਂ ਵਿੱਚ ਤਿਆਰ ਹੋ ਜਾਂਦੀ ਹੈ ਤੇ ਇਸ ਦੀਆਂ 4 ਤੋਂ 5 ਤੁੜਾਈਆਂ ਕੀਤੀਆਂ ਜਾਂਦੀਆਂ ਹਨ। ਤੁੜਾਈ ਹਮੇਸ਼ਾ ਸਹੀ ਸਮੇਂ 'ਤੇ ਹੀ ਕਰੋ। ਇਸ ਦੀ ਤੁੜਾਈ 5 ਤੋਂ 6 ਦਿਨਾਂ ਦੇ ਵਕਫੇ 'ਤੇ ਕਰੋ। ਸਾਂਭ ਸੰਭਾਲ। ਮਟਰ ਨੂੰ ਜੂਟ ਦੀਆਂ ਬੋਰੀਆਂ ਵਿੱਚ ਭਰ ਕੇ ਘੱਟ ਤਾਪਮਾਨ 'ਤੇ ਕੋਲਡ ਸਟੋਰ ਵਿੱਚ ਲੰਮੇ ਸਮੇਂ ਲਈ ਰੱਖਿਆ ਜਾ ਸਕਦਾ ਹੈ।